ਆਪਾਂ ਖੜੇ ਆ ਬਾਈ ਜੀ ਕਾਲੇਕੇ ਬੱਕਰੀਆਂ ਦੇ ਮੇਲੇ ਦੇ ਵਿੱਚ, ਤੇ ਇੱਥੇ ਬਾਈ ਜ਼ਿਲ੍ਹਾ ਸੰਗਰੂਰ ਤੋਂ ਆਏ ਆ ਬੱਕਰੀਆਂ ਵਾਲੇ ਸ਼ੌਕੀਨ ਭਰਾ, ਕੁੜਤੇ ਚਾਦਰੇ ਲਾ ਕੇ, ਤੇ ਨੌਜਵਾਨ ਮੁੰਡੇ ਆ ਸਾਰੇ, ਬੱਕਰੀਆਂ ਦਾ ਰੱਖਦੇ ਆ ਪੂਰਾ ਸ਼ੌਕ। ਆਜੋ ਗੱਲਬਾਤ ਕਰਾਉਣੇ ਆ ਬਾਈ ਦੇ ਨਾਲ। ਬਾਈ ਕੀ ਹਾਲ ਆ?
ਵਧੀਆ ਵੀਰੇ।
ਆਪਣਾ ਨਾਮ ਤੇ ਪਿੰਡ ਦੱਸ ਦੇ ਬਾਈ।
ਬਾਈ ਨਾਮ ਮੇਰਾ ਸੁੱਖਾ ਹੈਗਾ, ਪਿੰਡ ਘਰਾਚੋਂ।
ਘਰਾਚੋਂ ਤੋਂ ਆਇਆ ਬਾਈ ਹੈ, ਤੇ ਆਪਣੇ ਨਾਲ ਸਾਰੇ ਮਿੱਤਰ ਆਪਣੇ ਬੱਕਰੀਆਂ ਵਾਲੇ?
ਹਾਂ ਹਾਂ ਬਾਈ, ਆਪਣੇ ਦਾ ਭਾਈ ਨੇ।
ਠੀਕ ਆ ਬਾਈ।
ਹਾਂ।
ਕਿੰਨੇ ਸਾਲਾਂ ਦਾ ਬਾਈ ਸ਼ੌਂਕ ਆ ਬੱਕਰੀਆਂ ਦਾ ਆਪਾਂ ਨੂੰ?
ਬਾਈ ਬੱਕਰੀਆਂ ਦਾ ਯਾਰ ਆਪਣੇ ਮੁੱਢ ਦੀ ਹੋ ਰਹੀਆਂ ਨੇ।
ਠੀਕ ਹੈ ਬਾਈ।
ਹਾਂ ਬਾਈ ਉਮਰ ਹੈਗੀ ਆ ਮੇਰੀ ਸੋਲਾਂ ਸਾਲ।
ਉਮਰ ਕਿੰਨੀ ਹੋਈ ਤੇਰੀ? ਸੋਲਾਂ ਸਾਲ।
ਹਾਂ
ਤੇ ਬੱਕਰੀਆਂ ਦੀ ਸ਼ੁਰੂ ਤੋਂ ਫਿਰ ਪੜ੍ਹਾਈ ਪੜੂਈ ਨਹੀਂ ਕੀਤੀ?
ਨਾ ਯਾਰ ਬਾਈ, ਮੈਂ ਤਾਂ ਪੜ੍ਹਾਈ ਦਾ ਕਰੀ ਨਹੀਂ।
ਅੱਛਾ, ਕਿੰਨੀਆਂ ਬੱਕਰੀਆਂ ਬਾਈ?
ਨਾ। ਬਾਈ ਬੱਕਰੀਆਂ ਹੈਗੀਆਂ ਨੇ ਵੀਹ ਪੱਚੀ ਆਪਣੇ ਲਵੇ।
ਠੀਕ ਆ, ਚਰਾਈ ਤੇ ਰੱਖਦੇ ਹੋ ਬੱਕਰੀਆਂ?
ਹਾਂ ਹਾਂ ਵੀਰੇ, ਚਰਾਈ ਤੇ ਰੱਖਦੇ ਆ, ਕੁਛ ਘਰੇ ਨਹੀਂ ਦਾ ਚਾਰਾ ਪਾ ਦਿੰਦੇ ਹਾਂ।
ਠੀਕ ਆ ਬਾਈ।
ਹਾਂ
ਤੇ ਅੱਜ ਫਿਰ ਮੇਲੇ ਤੇ ਬਾਈ ਮੱਥਾ ਟੇਕਣ ਆਏ ਹੋ?
ਹਾਂ ਵੀਰੇ, ਮੱਥਾ ਟੇਕਣ ਵੀ ਆਇਆ, ਆਪਦਾ ਸ਼ੌਂਕ ਵੀ ਦੇ ਪਕਾਉਣ ਆਇਆ ਜੀ ਉਰੇ।
ਠੀਕ ਆ।
ਹਾਂ
ਜੇ ਹੁਣ ਤੁਸੀਂ ਬਈ ਕੁੜਤਾ ਚਾਦਰਾ ਲਾਇਆ ਹਨਾ, ਬਹੁਤ ਸੋਹਣਾ ਲੱਗਦਾ ਪਹਿਰਾਵਾ, ਪੱਗ ਬੰਨੀ ਆ, ਤੇ ਸ਼ੌਂਕ ਫਿਰ ਅੱਜ ਮੇਲੇ ਤੇ ਹੈਗੇ, ਵੈਸੇ ਵੀ ਲਾ ਲੈਂਦੇ ਕੁੜਤਾ ਚਾਦਰਾ?
ਹਾਂ ਜੀ। ਨਾ ਨਾ ਵੀਰੇ, ਵੈਸੇ ਵੀ ਲਾ ਲੈਣੇ ਹੈਗੇ ਆਪਾਂ ਬੱਕਰੀ।
ਠੀਕ ਆ।
ਹਾਂ
ਤੇ ਕਿਵੇਂ ਦਾ ਕੰਮ ਹੈਗਾ ਬਈ ਬੱਕਰੀਆਂ ਦਾ, ਕਮਾਈ ਕਮਾਈ ਹੁੰਦੀ ਹੈ ਇਹਦੇ ਚੋਂ ਚੰਗੀ?
ਬਾਈ ਯਾਰ ਕਮਾਈ ਤਾਂ ਇਹ ਮਿਹਨਤ ਦੇ ਸਿਰ ਤੇ ਆ।
ਅੱਛਾ।
ਬੰਦਾ ਇਹਨਾਂ ਦੀ ਦੇਖਭਾਲ ਕਰੇ, ਤੜਕੀ ਉੱਠੇ ਚਾਰ ਵਜੇ ਨੂੰ ਬੱਕਰੀ, ਜੇ ਬੰਦਾ ਅੱਠ ਵਜੇ ਉੱਠੂਗਾ ਤਾਂ ਜਿਹੜਾ ਬੱਕਰੀਆਂ ਤੜਕੇ ਉੱਠ ਕੇ ਜਿਹੜੀਆਂ ਮੂਤ ਕਰਨੀਆਂ ਉਹ ਵਾਲੀਆਂ ਗਾਹਾਂ ਜਾ ਕੇ ਸੱਤ ਵਜੇ ਕਰਨ ਜਾ ਕੇ।
ਹੂੰ। ਹੂੰ। ਹੂੰ।
ਜਿਹੜੀਆਂ ਬੱਕਰੀਆਂ ਹੁਣ ਉੱਥੇ ਵਿਚਾਰੀਆਂ ਮੂਤ ਜੇ ਬੈਠੀਆਂ ਨੇ, ਪਾਲੀ ਅੱਠ ਵਜੇ ਉੱਠ ਖੜਿਆ, ਬੱਕਰੀਆਂ ਭਿੱਜੀਆਂ ਹੋਈਆਂ ਨੇ, ਲੇਵੇ ਲਿਬੜੇ ਹੋਏ ਨੇ, ਕੀ ਅਗਲਾ ਦੁੱਧ ਨੂੰ ਕਰੂਗਾ, ਕੀ ਚਰਾਈ ਨੂੰ ਕਰੂਗਾ?
ਬਿਲਕੁਲ। ਹੂੰ।
ਬੰਦਾ ਚਾਰ ਵਜੇ ਦਾ ਉੱਠਿਆ ਹੋਇਆ ਘੰਟੇ ਦੇ ਵਿੱਚ ਕੰਮ ਨਿਬੇੜ ਕੇ ਜਦੋਂ ਬੱਕਰ ਜਦੋਂ ਹੋਰ ਪਾਲੀ ਉੱਠੂ ਉਦੋਂ ਨੂੰ ਭੈਣ ਦੀਆਂ ਬੱਕਰੀਆਂ ਦਾ ਪੈ ਖੜੀਆਂ ਲਾਈਆਂ ਹੋਈਆਂ।
ਸਹੀ ਆ। ਤੁਸੀਂ ਕਿੰਨੇ ਵਜੇ ਉੱਠਦੇ ਹੋ?
ਮੈਂ ਵੀਰੇ ਮੈਂ ਛੇ ਵਜੇ ਉੱਠ ਖੜਦਾ।
ਹਾਂ, ਤੇ ਕਿਵੇਂ ਕੰਮ ਕਰਦੇ ਹੋ ਉੱਠ ਕੇ ਪਹਿਲਾਂ ਕੀ ਕੀ ਹੁੰਦਾ ਬੱਕਰੀਆਂ ਦੇ ਕੰਮ?
ਬਾਈ ਪਹਿਲਾਂ ਤਾਂ ਯਾਰ ਉੱਠ ਕੇ ਧਾਰ ਡੋਕੀ ਚੋਣੀ, ਧਾਰ ਡੋਕੀ ਕੱਢ ਕੇ ਫਿਰ ਮੇਮਣੇ ਚੰਗਾਉਣੇ, ਮੇਮਣੇ ਚੰਗਾ ਕੇ ਲਾ ਕੇ ਝੋਲੇ, ਫਿਰ ਬੱਕਰੀਆਂ ਸੱਥ 'ਚ ਛੱਡ ਆਉਣੀਆਂ।
ਹਾਂ। ਹੂੰ। ਠੀਕ ਆ।
ਫਿਰ ਸੱਥ 'ਚ ਛੱਡ ਕੇ ਝਾੜੂ ਆਪ ਲਾਉਣਾ ਵੀਰੇ, ਝਾੜੂ ਲਾ ਕੇ ਕੂੜਾ ਬਾੜਾ ਸੁੱਟ ਕੇ ਰੋਟੀ ਪਾਣੀ ਖਾ ਕੇ ਫਿਰ ਬੱਕਰੀਆਂ ਛੱਡ।
ਹੂੰ। ਠੀਕ ਆ। ਤੇ ਬਈ ਜਦੋਂ ਤੁਸੀਂ ਇਹ ਕੰਮ ਚ ਆਏ ਸੀ ਬਚਪਨ ਚ, ਉਦੋਂ ਐ ਨਹੀਂ ਸੋਚਿਆ ਵੀ ਪੜ੍ਹ ਲਈਏ ਹੋਰ ਕੰਮ ਕਰ ਲਈਏ?
ਹਾਂ ਜੀ। ਆ ਜਾ ਵੀਰੇ।
ਘਰਦਿਆਂ ਨੇ ਨੀ ਕਿਹਾ?
ਬਾਈ ਯਾਰ ਬਸ ਸੌਂ ਕੇ ਹੱਡਾਂ 'ਚ ਰਚ ਗਿਆ।
ਅੱਛਾ।
ਬਸ ਛੋਟਾ ਜਿਹਾ ਹੁੰਦਾ ਮੇਲਿਆਂ ਦੇ ਹੀ ਬਾਪ ਮੇਰਾ ਲੈ ਜਾਂਦਾ ਤੀ, ਬਾਈ ਸ਼ੌਂਕ ਜਾਗ ਹੋਇਆ ਕੁੜਤੇ ਚਾਦਰਿਆਂ ਦਾ, ਬਾ ਫਿਰ ਇਹ ਬਸ ਤਿਆਰ ਕਰ।
ਹਾਂ। ਬਾਪੂ ਜੀ ਦਾ ਕੀ ਨਾਂ ਸੀ ਆਪਣੇ ਦਾ?
ਮੇਰੇ ਬਾਪ ਦਾ ਨਾਮ ਕਾਲਾ ਨਹੀਂ।
ਕਾਲਾ ਸਿੰਘ। ਤੇ ਉਹਨਾਂ ਕੋਲੇ ਵੀ ਰੱਖੀਆਂ ਸੀ ਬੱਕਰੀਆਂ?
ਹਾਂ ਹਾਂ ਵੀਰੇ, ਉਹਨਾਂ ਦਾ ਵੀ।
ਪਿਓ ਦਾਦੇ ਤੋਂ ਰੱਖੀਆਂ ਸੀ।
ਹਾਂ ਜੀ।
ਠੀਕ ਆ ਬਾਈ। ਤੇ ਬਈ ਚਰਾਈ ਤੇ ਲਿਆਣਾ ਬੱਕਰੀਆਂ ਰੱਜ ਜਾਂਦੀਆਂ ਕਿ ਘਰੇ ਵੀ ਦਾਣਾ ਪੱਠਾ ਪਾਉਣਾ ਪੈਂਦਾ?
ਵੀਰੇ ਦੇਖ ਯਾਰ, ਜੇ ਬੰਦਾ ਬਾਹਰੋਂ ਬੱਕਰੀ ਠੋਕ ਕੇ ਲੈ ਕੇ ਆਉਂਦਾਗਾ ਜਿਹੜੇ ਨੇ ਦਿਨ ਰਾਤ ਦੇਖਣੀ ਨਹੀਂ ਹੈਗੀ, ਜਿਹੜਾ ਬੱਕਰੀਆਂ 'ਚ ਰੋਧਿਆ ਪਿਆ ਹੈਗਾ ਹੈ, ਉਹਦਾ ਫਿਰ ਉਹਦੀ ਤਾਂ ਚਰਾਈ ਦੇ ਸਿਰ ਤੇ ਹੋਏ ਨੇ।
ਹੂੰ। ਹਾਂ,
ਜਿਹੜੀਆਂ ਨੇ ਹੁਣ ਦੇ ਕੇ ਘੰਟਾ ਗੇੜਾ ਬੱਕਰੀਆਂ ਘਰੇ ਵਾੜਦੇ ਆ ਵੀ ਚੱਲ ਘਰੇ ਪਾ ਦਾਂਗੇ, ਘਰੇ ਵੀਰੇ ਕੁਛ ਨਹੀਂ ਬਣਦਾ ਇਹਨਾਂ ਦਾ।
ਠੀਕ ਹੈ।
ਜਿਹੜਾ ਬੰਦਾ ਆਥਣ ਤੋਂ ਤੜਕੇ ਤੋਂ ਬੱਕਰੀ ਲੈ ਕੇ ਆਥਣ ਤੱਕ ਉਹਦੀ ਠੋਕ ਕੇ ਰੱਖੂ ਉਹਨੂੰ, ਉਹ ਮੇਲੇ ਦੇ ਵੀ ਦਿਖਾਊਗਾ ਬੱਕਰੀ ਵੀ।
ਹੂੰ।
ਹਾਂ, ਅਗਲਾ ਵੀ ਦੇਖੂ ਵੀ ਭੈਣ ਦੀ ਬੱਕਰੀ ਹੈਗੀ ਹੈਗੀ ਹੈ।
ਹਾਂ। ਹੂੰ।
ਜੇ ਹੁਣ ਆਪਾਂ ਨੇ ਭੈਣ ਦੀ ਤੜਕੇ ਨੌ ਵਜੇ ਛੱਡੀਆਂ ਬੱਕਰੀਆਂ, ਚਾਰ ਵਜੇ ਘਰੇ ਲਿਆ ਕੇ ਵਾੜਤੀਆਂ, ਉਹ ਨਹੀਂ ਗੱਲ ਬਣਦੀ ਹੈਗੀ।
ਫੇਰ ਨੀ ਗੱਲ ਬਣਦੀ। ਠੀਕ ਹੈ ਬਾਈ। ਬਾਈ ਉਮਰ ਛੋਟੀ ਹੈ, ਗੱਲਾਂ ਬਹੁਤ ਘੈਂਟ ਕਰਦਾ, ਤਜਰਬੇ ਬਹੁਤ ਕਰੀ ਬੈਠਾ ਹਨਾ।
ਹਾਂ
ਡੂੰਘੀਆਂ ਕਰਦਾ।
ਤੇ ਜਿਵੇਂ ਜਿਵੇਂ ਬਾਈ ਅੱਜ ਕੱਲ ਬੱਕਰੀਆਂ ਦਾ ਕੰਮ ਬਹੁਤ ਚੱਲਿਆ, ਨਵੇਂ ਮੁੰਡੇ ਹੁਣ ਜ਼ਿਮੀਂਦਾਰਾਂ ਵੀ ਰੱਖੀ ਬੈਠੇ ਆ, ਪਰ ਬੰਦਾ ਸਿਰੇ ਕੋਈ ਚੜਦਾ ਫੇਲ ਹੋ ਜਾਂਦੇ ਆ।
ਹਾਂ ਜੀ,
ਕੀ ਕਾਰਨ ਆ ਉਹਦਾ?
ਫੇਲ ਹੋ
ਕੀ ਕਾਰਨ ਆ? ਤੁਸੀਂ ਕੀ ਸਮਝਦੇ ਹੋ, ਫੇਲ ਕਿਉਂ ਹੁੰਦੇ ਆ ਬੰਦੇ?
ਇਹ ਫੇਰ ਵੀਰੇ ਦੇਖ ਯਾਰ, ਹੁਣ ਕੁਛ ਤਾਂ ਐ ਕਹਿੰਦੇ ਨੇ ਵੀ ਵਿੱਚੋਂ ਬੱਕਰੀ ਬਈ ਮਰ ਗਈ, ਬੰਦੇ ਦਾ ਜੀ ਉਤਰ ਜਾਂਦਾ।
ਹੂੰ।
ਠੀਕ ਆ, ਇਹਦਾ ਵੀਰੇ ਖੱਖੜੀ ਖਰਬੂਜਿਆਂ ਦਾ ਬਾੜਾ ਘਾਟੇ ਵਾਧੇ ਨਾਲ ਜਿਹਦਾ ਚੱਲਣੇ ਪੈਂਦੇ ਆ। ਇਹ ਫੇਰ ਗਾਹਾਂ ਬੱਕਰੀ ਦਾ ਫੇਰ ਖੜਨਾ ਜਾ ਕੇ, ਫੇਰ ਗਾਹਾਂ ਦੀ ਗਾਹਾਂ ਫੇਰ ਪਾਲੀ ਦਿਖਾਉਂਦਾ ਹੈਗਾ।
ਠੀਕ ਹੈ।
ਇਹਦਾ ਕਿਰਾਂ ਬੰਦੇ ਨੂੰ ਮਾਰ ਕੇ ਫੇਰ ਖੜਾ ਕਰ ਦਿੰਦੀਆਂ ਨੇ, ਇਹ ਕੇਰਾਂ ਦਾ ਡੇਗ ਦਿੰਦੀਆਂ ਨੇ।
ਹੂੰ। ਠੀਕ ਹੈ।
ਕੇਰਾਂ ਦਾ ਬੰਦੇ ਦਾ ਐ ਹੋ ਜਾਂਦਾ ਵੀ ਇਹਨਾਂ ਨੂੰ ਛੱਡ ਕੀ ਫਾਇਦਾ ਗਾ ਇਹਨਾਂ ਦਾ ਰੱਖੀਆਂ ਦਾ, ਹੌਸਲਾ ਟੁੱਟ ਜਾਂਦਾ।
ਹੂੰ। ਹੌਸਲਾ ਟੁੱਟ ਜਾਂਦਾ ਬੰਦੇ।
ਇਹਨਾਂ ਦੇ ਵਿੱਚ ਹੌਸਲੇ ਪਗਾਉਣੇ ਪੈਂਦੇ ਨੇ, ਫੇਰ ਨੌ ਬਣਦੇ ਨੇ ਜਾ ਕੇ ਜੀ।
ਹੂੰ, ਠੀਕ ਹੈ।
ਇਹਨਾਂ ਦਾ ਗਾਹਾਂ ਬਾਹਰੋਂ ਬੱਕਰੀ ਚਰ ਕੇ ਆਵੇ ਘਰੇ, ਕੌਲਾ ਦਾਣੇ ਦਾ ਖਾਵੇ, ਸਾਲੀ ਬੱਕਰੀ ਤੜਕੇ ਨੂੰ ਕਹਿੰਦੀ ਆ ਜਾ ਕੇ ਚੋਲਾ ਹੈ।
ਤੇ ਚੋਲਾ।
ਜਿਹੜੀ ਹੁਣ ਬਾਹਰਲੀ ਚਰਾਈ ਤਾਂ ਫਿਰ ਬਾਰਾਂ ਵਜੇ ਨੂੰ ਬਈ, ਫਿਰ ਉਹਦਾ ਕਹਿੰਦੇ ਹੁਣ ਜਦੋਂ ਮਰਜ਼ੀ ਬੈਠੀ ਚੱਲ, ਮੈਂ ਤਾਂ ਦੇਊਂਗੀ।
ਹੂੰ। ਹਾਂ।
ਜਿਹੜੀ ਹੁਣ ਭੈਣ ਚੋਦੀ ਥੱਲੋਂ ਨੁੱਚੜ ਰਹੀ ਆ, ਕਿਲੋ ਅੰਦਰ ਬੱਕਰੀ ਦੇ ਦਾਣੇ ਗਏ ਹੋਏ ਨੇ, ਬਾਹਰੋਂ ਬੱਕਰੀ ਡੱਕ ਕੇ ਆਈ ਹੋਈ ਆ, ਉਹਦਾ ਫਿਰ ਬਾਲਟੀ ਖੜਕਾ ਦੀ ਮੇਰੇ ਸਾਲੇ ਦੀ ਐ ਆਉਂਦੀ ਹੁੰਦੀ ਆ ਲੇਰਾ ਮਾਰਦੀ।
ਹੂੰ। ਹੂੰ।
ਮੇਮਣਾ ਦਾ ਮੇਮਣਾ ਛੱਡ ਪਾਲੀ ਨੂੰ ਚੱਟਣ ਲੱਗ ਜਾਂਦੀ ਹੈਗੀ।
ਹੂੰ, ਠੀਕ ਹੈ। ਤੁਸੀਂ ਬਈ ਬੱਕਰੀਆਂ ਰੱਖੀਆਂ ਸ਼ੁਰੂ ਤੋਂ ਕਿ ਭੇਡਾਂ ਭੂਡਾਂ ਦਾ ਵੀ ਸ਼ੌਂਕ ਸੀਗਾ?
ਨਾ ਵੀਰੇ ਭੇਡਾਂ ਦਾ ਹੈਗਾ ਜੀ, ਭੇਡਾਂ ਮੇਰੇ ਲਵੇ ਹੈਗੀਆਂ ਜੀ ਸੋਲਾਂ ਪੰਦਰਾਂ ਭੇਡਾਂ।
ਅੱਛਾ।
ਭੇਡਾਂ ਬਈ ਮੇਰੀਆਂ ਮਰ ਗਈਆਂ ਸੀ।
ਅੱਛਾ।
ਚੱਲ ਬਈ ਜਦ ਬੱਕ ਮੇਰੀਆਂ ਭੇਡਾਂ ਮਰ ਗਈਆਂ, ਫਿਰ ਮੈਨੇ ਤੋਂ ਭੇਡਾਂ ਦਾ ਸ਼ੌਂਕ ਘਟਾ ਦਿੱਤਾ, ਫਿਰ ਮੈਨੇ ਬੱਕਰੀਆਂ ਆਪਣੀਆਂ ਪਾਲ ਲਈਆਂ।
ਹੂੰ। ਠੀਕ ਹੈ। ਛੱਡ ਦੇ ਬਈ ਬੱਕਰਾ, ਕੋਈ ਚੱਕਰ ਨਹੀਂ। ਤੇ ਬਾਈ ਜਿਵੇਂ ਆਪਣੇ ਬਿਮਾਰੀਆਂ ਬਹੁਤ ਆ ਜਾਂਦੀਆਂ ਬੱਕਰੀਆਂ, ਜਿਵੇਂ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਸਿਆਲਾਂ 'ਚ, ਗਰਮੀਆਂ 'ਚ ਹਨਾ, ਮੋਕ ਲੱਗ ਗਈ ਬੱਕਰੀ ਨੂੰ, ਇਹੋ ਜਿਹੀਆਂ ਜਦੋਂ ਬਿਮਾਰੀਆਂ ਆਉਂਦੀਆਂ ਆਪ ਇਲਾਜ ਕਰ ਲੈਂਦੇ ਹੋ ਕਿ ਡਾਕਟਰ ਬੁਲਾਉਣਾ ਪੈਂਦਾ?
ਵੀਰੇ ਦੇਖ, ਜਿਹੜਾ ਆਪਾਂ ਨੂੰ ਆਪਣੇ ਹਿਸਾਬ ਚ ਆਉਂਦਾ ਕੰਮ ਉਹ ਤਾਂ ਆਪਾਂ ਆਪੇ ਕਰ ਲੈਂਦੇ ਆ ਜੀ।
ਹੂੰ।
ਜਦੋਂ ਬਈ ਆਪਣੇ ਵੱਸ ਚੋਂ ਬਾਹਰ ਹੋ ਜਾਂਦਾਗਾ, ਫਿਰ ਆਪਾਂ ਡਾਕਟਰ ਵੀ ਬੁਲਾ ਲਏ।
ਹੂੰ। ਠੀਕ ਹੈ ਬਾਈ, ਸਹੀ ਗੱਲ ਆ ਬਾਈ। ਫਿਰ ਇਹ ਚਾਦਰਾ ਚੂਦਰਾ ਲਾਇਆ, ਗਾਉਣ ਦਾ ਵੀ ਸ਼ੌਂਕ ਹੈਗਾ?
ਹਾਂ ਹਾਂ ਵੀਰੇ, ਗਾਉਣ ਦਾ ਵੀ ਸ਼ੌਂਕ ਤਾਂ
ਸੁਣਾਏਗਾ ਕੋਈ ਗੀਤ?
ਸੁਣਾਊ ਸੁਣਾਊ,
ਸੁਣਾ ਦੇ ਯਾਰ।
ਸੁਣਾ ਦਾਂਗੇ ਵੀਰੇ।
ਚੱਕ ਦੇ ਰੇਸ।
ਹਾਏ ਪੰਜ ਸੱਤ ਪੜ੍ਹ ਕੇ ਤੂੰ ਮੈਡਮ ਕਹਾਉਂਦੀ ਸੀ, ਪਾਲੀਆਂ ਦੇ ਵਿੱਚੋਂ ਨੀ ਮੁਸਕ ਤੈਨੂੰ ਆਉਂਦੀ ਸੀ। ਰੱਬ ਦੇ ਤਾਂ ਘਰ ਚ ਹਨੇਰ ਨੀ ਹੁੰਦਾ, ਰੱਬ ਦੇ ਤਾਂ ਘਰ ਚ ਹਨੇਰ ਨੀ ਹੁੰਦਾ, ਤਾਈਓ ਕਰਦੀਆਂ ਹਾੜੇ ਅੱਜ ਮੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ।
ਜਦੋਂ ਨੀ ਬਿੱਲੋ
ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ।
ਦਿਲ ਘਟ ਗਏ ਬਿੱਲੋ ਨੀ ਜਦੋਂ
ਤੂੰ ਯਾਦ ਕਰ ਗੱਲਾਂ ਹੁਣ ਬਚਪਨ ਵਾਲੀਆਂ, ਸਾਡੇ ਘਰੇ ਹੁੰਦੀਆਂ ਸੀ ਬੱਕਰੀਆਂ ਵਾਲੀਆਂ। ਹਾਏ ਤੂੰ ਵੀ ਬੱਲੋ ਉਦੋਂ ਪਹਿਲੀ ਕੱਚੀ ਵਿੱਚ ਪੜਦੀ ਸੀ, ਮੇਮਣੇ ਚੱਕਣ ਦੀ ਮਾਰੀ ਮੇਰੇ ਨਾਲ ਲੜਦੀ ਸੀ। ਹਾਏ ਪੜ੍ਹ ਲਿਖ ਕੇ ਤੂੰ ਬਣੀ ਪੁੰਨਿਆਂ ਦਾ ਚੰਨ, ਪੜ੍ਹ ਲਿਖ ਕੇ ਤੂੰ ਬਣੀ ਪੁੰਨਿਆਂ ਦਾ ਚੰਨ, ਅਸੀਂ ਰਹਿ ਗਏ ਨੀ ਮੱਝਾਂ ਦੇ ਹਨੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਹਾਏ ਦੇਖ ਕੇ ਪੜਾਕੂ ਮੁੰਡੇ ਮੁੱਕ ਗਈ ਸੀ ਮੋਰਨੀ, ਗਲੀਆਂ ਦੇ ਕੱਖਾਂ ਦੀ ਵੀ ਪੈ ਜਾਂਦੀ ਲੋੜ ਨੀ। ਹਾਏ ਸ਼ਹਿਰ ਦਾ ਸਕੂਲ ਦੇਖ ਭੁੱਲ ਗਈ ਸੀ ਪਿੰਡਣੀ, ਅੰਬਾਂ ਨਾਲੋਂ ਵੱਧ ਕੰਮ ਆ ਜਾਂਦੇ ਰੈਂਡਣੀ। ਹਾਏ ਮੌਤ ਨਾਲ ਵਾ ਹਾਏ ਮੌਤ ਵੇਲੇ ਜਾਂਦੇ ਆ ਗਏ ਸੱਜਣ ਪੁਰਾਣੇ, ਹਾਏ ਮੌਤ ਵੇਲੇ ਜਾਂਦੇ ਆ ਗਏ ਸੱਜਣ ਪੁਰਾਣੇ, ਅਸੀਂ ਰਹਿ ਗਏ ਨੀ ਮੱਝਾਂ ਦੇ ਹਨੇਰੇ। ਅੱਜ ਜਾਂਦੇ ਆ ਗਏ ਯਾਰ ਬੱਕਰੀਆਂ ਵਾਲੇ ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਐ ਨੀ ਤੂੰ ਬੱਕਰੀ ਨੂੰ ਛੱਡ ਦਿੱਤਾ ਪੇੜ ਦਾ ਲਿਆ ਦੂੰਗਾ, ਤੂੰ ਹੋ ਜੇ ਠੀਕ ਖੂਨ ਆਪ ਦਾ ਪਿਆ ਦੂੰਗਾ। ਨੀ ਤੂੰ ਬੱਕਰੀ ਨੂੰ ਛੱਡ ਦਿੱਤਾ ਪੇੜ ਦਾ ਲਿਆ ਦੂੰਗਾ, ਤੂੰ ਹੋ ਜੇ ਤੂੰ ਹੋ ਜੇ ਠੀਕ ਖੂਨ ਆਪ ਦਾ ਪਿਆ ਦੂੰਗਾ। ਹਾਏ ਤੇਰੀ ਮੌਤ ਲੈ ਜਾਣ ਮੈਨੂੰ ਨੀ, ਜੰਮ ਜੂਤਾ ਖਾਈ ਗੱਲ ਖੋਲ ਕੇ ਸੁਣਾ ਦੂੰਗਾ। ਹਾਏ ਸਾਡੀ ਆਰਤੀ ਦੇ ਪੈਂਦੇ ਬਹਿਣ ਹੀ ਨੇ ਚੰਗੇ, ਸਾਡੀ ਆਰਤੀ ਦੇ ਪੈਂਦੇ ਬਹਿਣ ਹੀ ਨੇ ਚੰਗੇ, ਤੇਰੀ ਡੋਲੀ ਉੱਤੇ ਲੱਗੀ ਜਾਣ ਹੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਓਏ ਅੱਜ ਨੂੰ ਤਾਂ ਮੈਂ ਵੀ ਹੁੰਦਾ ਵੱਡਾ ਕਲਾਕਾਰ ਨੀ, ਸੁੱਖ ਪ੍ਰੀਤ ਨੂੰ ਗਰੀਬੀ ਗਈ ਮਾਰਨੀ। ਹਾਏ ਉਹੀ ਇਹ ਕਿੱਕਰਾਂ ਨੇ, ਉਹੀ ਇਹਦੀ ਚੋਆ ਸਾਡਾ, ਜਿੱਥੇ ਆਪਾਂ ਮਿਲਦੇ ਸੀ ਕਰ ਕੁਝ ਯਾਦ ਨੀ। ਹਾਏ ਆਖਦੇ ਨੇ ਲੋਕ ਜਿਹਨੂੰ ਪਿੰਡ ਤਾਂ ਘਰਾਚੋਂ, ਆਖਦੇ ਨੇ ਲੋਕ ਜਿਹਨੂੰ ਪਿੰਡ ਤਾਂ ਘਰਾਚੋਂ, ਹੁਣ ਵੱਖੋਂ ਵੱਖ ਹੋ ਗਏ ਨੇ ਬਥੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ। ਅੱਜ ਯਾਦ ਆ ਗਏ ਯਾਰ ਬੱਕਰੀਆਂ ਵਾਲੇ ਸੈੱਲ ਘਟ ਗਏ ਜਦੋਂ ਨੀ ਬਿੱਲੋ ਤੇਰੇ।
ਬਹੁਤ ਵਧੀਆ, ਬਹੁਤ ਵਧੀਆ। ਆਪ ਲਿਖਿਆ ਬਾਈ ਇਹ? ਆਪ ਲਿਖਿਆ ਬਾਈ?
ਹਾਂ ਵੀਰੇ।
ਠੀਕ ਹੈ ਬਾਈ, ਬਹੁਤ ਸੋਹਣਾ ਬਾਈ ਯਾਰ, ਬਹੁਤ ਸੋਹਣਾ ਲਿਖਿਆ।
ਬਹੁਤ ਸੋਹਣਾ ਯਾਰ।
ਪੂਰਾ।
ਹੂੰ ਸੁਣਾ ਦੇ ਯਾਰ।
ਚੱਕ ਦੇ, ਰੰਗ ਬੰਨ ਲੈ, ਚੱਕ ਦੇ।
ਹਾਂ,
ਅਰੇ ਬਹੁਤ ਸੋਹਣਾ ਲਾਇਆ।
ਪੂਰਾ ਜਮਾ।
ਚੁੱਪ ਬਾਈ ਇੱਕ ਮਿੰਟ, ਹਾਂਜੀ।
ਭਾਈ ਕਾਲੇ ਹਿਰਨਾ ਰੋਈਆਂ ਫਿਰਨਾ ਸਿੰਘਾਂ ਤੇ ਤੇਰੇ ਕੀ ਕੁਝ ਲਿਖਿਆ ਤਿੱਤਰ ਤੇ ਮਗਰਾਈਆਂ। ਬਈ ਪਹਿਲਾਂ ਟੱਪਦਾ ਕੰਧ ਕੋਠੜੇ, ਪਹਿਲਾਂ ਟੱਪਦਾ ਕੰਧ ਕੋਠੜੇ, ਹੁਣ ਨਾ ਟੱਪੇ ਖਾਈਆਂ। ਬਈ ਖਾਈ ਟੱਪਦੇ ਦੇ ਲੱਗਿਆ ਕੰਡਾ, ਖਾਈ ਟੱਪਦੇ ਦੇ ਲੱਗਿਆ ਕੰਡਾ, ਦੇਵੇ ਰਾਮ ਦਹਾਈਆਂ। ਹਾਏ ਮਾਸਟਰਾ ਤਾਂ ਕੁੱਤੇ ਨੇ ਖਾਦਾ, ਹਾਏ ਮਾਸਟਰਾ ਤਾਂ ਕੁੱਤੇ ਨੇ ਖਾਦਾ, ਹੱਡੀਆਂ ਰੇਤਰ ਲਾਈਆਂ, ਹੁਣ ਨਾ ਸਿਆਣਦੀਆਂ ਜੇਠਾਂ ਨੂੰ ਪਰਜਾਈਆਂ, ਹੁਣ ਨਾ ਸਿਆਣਦੀਆਂ।
ਓ ਬਈ ਹੀਰ ਦੀ ਖਾਤਰ ਮਰ ਗਿਆ ਰਾਂਝਾ, ਛੱਡਿਆ ਤਖਤ ਹਜ਼ਾਰਾ। ਸੋਹਣੀ ਨੇ ਹਾਏ ਸੋਹਣੀ ਨੇ ਮਹੀਵਾਲ ਪੱਟਤਾ, ਹਾਏ ਸੋਹਣੀ ਨੇ ਮਹੀਵਾਲ ਪੱਟਤਾ, ਬੈਤਲ ਨੇ ਬਣਜਾਰਾ। ਬਈ ਖੂਹ ਜੋੜਦਾ ਮਰ ਗਿਆ ਮੱਝ ਨੂੰ, ਹਾਏ ਖੂਹ ਜੋੜਦਾ ਮਰ ਗਿਆ ਮੱਝ ਨੂੰ। ਸੀ ਲੈਲਾ ਨੂੰ ਪਿਆਰਾ, ਮੇਰੀ ਮਨ ਪਤਲੋ ਮਿੰਨਤਾਂ ਕਰੇ ਕੁਵਾਰਾ, ਮੇਰੀ ਮਨ ਪਤਲੋ।
ਬਹੁਤ ਵਧੀਆ ਬਾਈ, ਬਹੁਤ ਵਧੀਆ,
ਬਹੁਤ ਵਧੀਆ ਯਾਰ।
ਕਿਆ ਬਾਤ। ਲੱਗਦਾ ਇਸ ਨੇ ਜ਼ਿਆਦੇ ਪੱਟਦਾ, ਬੱਕਰੀਆਂ ਨੇ ਘੱਟ ਪੱਟ ਲਿਆ।
ਹਾਂ
ਕਹਿੰਦਾ ਕਹਿੰਦਾ ਪਿਛਲੇ ਪਿਛਲਾ ਯੁੱਗ ਬਦਲ ਗਿਆ ਯਾਰੋ, ਹੋ ਗਏ ਕੰਮ ਕਲੋਲੇ।
ਹਾਏ ਬੀਕਾ
ਓਏ ਲਾ ਕੇ ਸਕੀਨੀ ਜਾਣੇ ਔਰਤਾਂ, ਓਏ ਲਾ ਕੇ ਸਕੀਨੀ ਜਾਣੇ ਔਰਤਾਂ, ਬੰਨ ਕੇ ਜਾਂਦੀਆਂ ਜੋਟੇ। ਓਏ ਜੇ ਕੋਈ ਗੱਲ ਭਲੇ ਦੀ ਬੋਲੇ, ਜੇ ਕੋਈ ਗੱਲ ਭਲੇ ਦੀ ਬੋਲੇ, ਬੋਲ ਬੋਲਦੀਆਂ ਖੋਟੇ। ਓਏ ਖਿੱਚਵੇਂ ਪਜਾਮੇ ਰੇਬ ਕੁੜਤੀਆਂ, ਉਹ ਖਿੱਚਵੇਂ ਪਜਾਮੇ ਰੇਬ ਕੁੜਤੀਆਂ, ਜੱਜ ਕੇ ਸੁਨਹਿਰੀ ਗੋਟੇ, ਹੋ ਗਏ ਬੰਦ ਮੁੰਡਿਓ ਪਿਛਲੇ ਰੇਸ਼ਮੀ ਟੋਟੇ।
ਬੱਲੇ ਹੋ ਗਏ ਬੰਦ ਮੁੰਡੇ,
ਉਹਲੇ ਚ ਬੈਠੋ ਯਾਰ, ਗਾਓ ਨਾ।
ਸੂਲੀ ਤੇ ਨਹੀਂ ਸੌਖਾ ਜੋਗ ਸੌਖਾ ਜੋਗ ਕਮਾਉਣਾ, ਸਾਡੇ ਮੁੰਡੇ ਕੰਮ ਕਰਦੇ ਰੀਝ ਨਾਲ ਜੋ ਡਾਡੇ ਨੂੰ
ਕਮਾਉਣਾ
ਕੌਣ
ਪਾਉਣਾ, ਡਾਡੇ ਨੂੰ ਪਾਉਣਾ। ਵਿੱਚ ਗਿੱਧੇ ਦੇ ਆ ਗਈ ਮੇਲਣ, ਸਿੱਖ ਲਿਆ ਗਾਉਣ, ਸਿੱਖ ਲਿਆ ਗਾਉਣ ਵਜਾਉਣਾ, ਸਿੱਧੇ ਉਸਤਾਦ ਤੋਂ ਸਿੱਖ ਲਈ ਆ ਕੇ ਬੁਗਚੂ ਨਾਲ, ਬੁਗਚੂ ਨਾਲ ਵਜਾਉਣਾ।
ਵਜਾਉਣਾ ਵਜਾਉਣਾ ਵਜਾਉਣਾ।
ਵੱਜੀਆਂ ਬੀਨਾਂ ਤੋਂ ਕਿੰਨਾ ਗਾਣੇ ਗਾਉਣਾ, ਵੱਜੀਆਂ ਬੀਨਾਂ ਤੋਂ ਕਿੰਨਾ ਗਾਣੇ ਗਾਉਣਾ, ਵੱਜੀਆਂ ਬੀਨਾਂ ਤੋਂ।
ਤੋਂ
ਕਿਆ ਬਾਤ ਆ ਬਈ।
ਓ ਬਾਈ ਬੀਕਾਨੇਰ ਤੋਂ ਊਠ ਲਿਆਂਦਾ ਲਾ ਕੇ ਨੋਟ ਪਚਾਸੀ, ਸੈਣੇ ਦੇ ਵਿੱਚ ਬਣਦੀ ਝਾਂਜਰਾ। ਓ ਬਾਈ ਸੈਣੇ ਦੇ ਵਿੱਚ ਬਣਦੀ ਝਾਂਜਰ, ਮੁਕਤਸਰ ਬਣਦੀ ਕਾਠੀ, ਭਾਈ ਬਖਤੌਰੇ ਬਣਦੇ ਟਕੂਏ, ਰੱਲੇ ਬਣੇ ਗੰਡਾਸੀ, ਧੂਰੀ ਸ਼ਹਿਰ ਵਿੱਚ ਬਣਦੀਆਂ ਕਈਆਂ।
ਆ ਗੱਡੀ ਬੰਦ ਕਰ।
ਉਹ ਧੂਰੀ ਸ਼ਹਿਰ ਵਿੱਚ ਬਣਦੀਆਂ ਕਈਆਂ, ਘਾਸੀਵਾਲ ਪਿੰਡ ਦਾਤੀ, ਗਿੱਦੜ ਵਾਹੇ ਨਸਵਾਰ ਹੈ ਬਣਦੀ, ਹਾਏ ਗਿੱਦੜ ਵਾਹੇ ਨਸਵਾਰ ਹੈ ਬਣਦੀ, ਕਸਰ ਰਹੀ ਨਾ ਬਾਕੀ ਨੀ ਬਹਿ ਜਾ ਬੋਤੇ ਦੇ, ਔਰ ਨੀਆ ਕੀ ਨੀ ਬਹਿ ਜਾ ਬੋਤੇ ਤੇ।
ਬਹੁਤ ਵਧੀਆ ਬਾਈ।
ਉਹ ਕੇਲੇ ਕੇਲੇ ਕੇਲੇ, ਬੋਲੀ ਸਾਡੀ ਐ ਚੱਲਦੀ ਜਿਵੇਂ ਚੱਲਦੇ ਸੜਕ ਤੇ, ਚੱਲਦੇ ਸੜਕ ਤੇ ਠੇਲੇ।
ਚੱਲਦੇ ਸੜਕ ਤੇ
ਦੱਸ ਮੈਨੂੰ ਦੇਵ ਗਿਆ ਕਿਵੇਂ ਨਿੰਮ ਤੇ ਚੜਨਾ, ਨਿੰਮ ਤੇ ਚੜਨ ਕਰੇਲੇ, ਪਿੱਛੇ ਨਾ ਲੱਗਦੇ ਜੋ ਨਵੇਂ ਬਣਾਏ ਚੇਲੇ। ਓਏ ਨਵੇਂ ਬਣਾਏ ਚੇਲੇ, ਦੁਨੀਆ ਮਤਬਲ ਦੀ ਲੁੱਟ ਲੋ ਭਰਾਵੋ ਮੇਲੇ, ਦੁਨੀਆ ਮਤਲਬ ਦੀ, ਦੁਨੀਆ ਮਤਲਬ ਦੀ।
ਲੈ ਜੀ, ਹੁਣ ਤੁਹਾਨੂੰ ਗੁਰੂ ਚੇਲੇ ਦੀਆਂ ਸੁਣਾਉਣਾ ਗਾ।
ਹਾਂ,
ਹੋ ਕੁਝ ਚੇਲੇ ਹੁੰਦੇ ਗੁਰੂਆਂ ਦੇ ਨਾਲ ਦਗਾ ਕਮਾ ਜਾਂਦੇ, ਹੋ ਕੰਮ ਸਿੱਖ ਕੇ ਹੋਰ ਤੋਂ ਗੁਰੂ ਕੋਈ ਹੋਰ ਬਣਾ ਜਾਂਦੇ।
ਵਾਹ ਬਈ।
ਉਹ ਜਿਹੜਾ ਉਂਗਲੀ ਫੜ ਸਿਖਾਵੇ ਗੁਰੂ ਤਾਂ ਉਹੀ ਹੁੰਦਾ ਏ। ਆ ਸੌਦੇ ਦਲਾਂ ਦੇ ਸੱਜਣੋ ਕੋਈ ਵਪਾਰ ਨਹੀਂ ਹੁੰਦੇ। ਹਾਏ ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਚੱਲ ਸਕਦੇ, ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ।
ਮੇਰੇ ਚੇਲੇ ਦਾ ਗੀਤ ਆ ਗਿਆ ਇਹ ਨਾ, ਮੇਰੇ ਚੇਲੇ ਦਾ ਲਿਖਿਆ ਹੋਇਆ ਤੇ ਮੇਰੇ ਚੇਲੇ ਦਾ ਗਾਇਆ ਹੋਇਆ ਕੇ ਜੇ ਖਾਨ।
ਮਾਈਕ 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 ਇੱਧਰ ਦੇ ਦਿਓ।
ਉਹ ਮੈਂ ਲਾ ਕੇ ਇੱਧਰ ਲਾ ਲਓ।
ਕੇ ਜੇ ਖਾਨਾ ਉਹ ਮੇਰੇ ਚੇਲੇ ਦਾ।
ਉਧਰ ਲਾਵਾਂ ਇੱਕ ਦੂਜਾ ਲਾਉਣਾ।
ਦੂਜਾ ਹੀ ਲਾ ਦੇ, ਦੂਜਾ ਹੀ ਲਾ
ਕਈ ਵਾਰੀ ਕੱਢ ਕੇ ਦੇਖਣਾ ਹੋਵੇ ਨਾ YouTube ਤੇ ਕੇ ਜੇ ਖਾਨ ਭਰ ਲਿਓ।
ਅੱਛਾ ਜੀ।
ਬਾਈ ਆਪਣਾ ਕਿਹੜਾ ਪਿੰਡ ਆ?
ਕਿਹੜਾ ਪਿੰਡ ਆ? ਗੰਡਾ ਸਿੰਘ ਵਾਲਾ।
ਤੁਸੀਂ ਵੀ ਬੱਕਰੀਆਂ ਸ਼ੌਂਕ ਰੱਖਦੇ ਹੋ?
ਬੱਕਰੀਆਂ ਦਾ ਸ਼ੌਂਕ ਪੂਰਾ ਫੁੱਲ ਬਟਾ ਫੁੱਲ।
ਸੁਣਾ ਦੇ ਬਈ ਘੈਂਟ ਜੀ ਬੋਲੀ, ਹੁਣ ਮਾਈਕ ਲੱਗਿਆ।
ਕਹਿੰਦਾ ਬੱਕਰੀ ਪਾਲਣਾ ਹੈ ਨਹੀਂ ਕੰਮ ਸੁਖਾਲਾ।
ਹਾਂਜੀ।
ਬੱਕਰੀ ਪਾਲਣਾ ਹੈ ਨਹੀਂ ਕੰਮ ਸੁਖਾਲਾ, ਮਿਹਨਤ ਕਸਰਤ ਕਰਨੀ ਪੈਂਦੀ, ਗਰਮੀ ਹੋਵੇ ਜਾਂ ਪਾਲਾ।
ਪਾਲਾ।
ਨਾਲ ਸ਼ੌਂਕ ਦੇ ਆਮਾ ਮੇਲੇ ਤੇ ਹੁੰਦੀ ਹੈ ਲਾਲਾ ਲਾਲਾ, ਉਹ ਮਸ਼ਹੂਰ ਗਿਆ ਮੇਲਾ ਕਾਲੇ ਕਿਆ ਵਾਲਾ।
ਵਾਹ ਬਈ ਵਾਹ।
ਇਹ ਜਿਹੜਾ ਕਾਲੇ ਕਿਆ ਦਾ ਮੇਲਾ, ਇੱਥੇ ਹਰ ਇੱਕ ਪਿੰਡ ਤੋਂ ਬੰਦਾ ਆਉਂਦਾ, ਹਰ ਇੱਕ ਸ਼ਹਿਰ ਤੋਂ ਆਉਂਦਾ, ਹਰ ਇੱਕ ਜ਼ਿਲ੍ਹੇ ਤੋਂ ਆਉਂਦਾ।
ਜ਼ਿਲ੍ਹੇ ਤੋਂ ਆਉਂਦਾ, ਸਹੀ ਹੈ।
ਐਸਾ ਕੋਈ ਜ਼ਿਲ੍ਹਾ ਮੇਰੇ ਹਿਸਾਬ 'ਚ ਰਹਿੰਦਾ ਨਹੀਂ ਹੈਗਾ ਵੀ ਜਿਹੜਾ ਨਾ ਕਾਲੇ ਕੇ ਮੇਲੇ ਤੇ ਆਉਂਦਾ ਹੋਵੇ।
ਇਹਦਾ ਹੈ।
ਇਹ ਮੇਲੇ ਤੇ ਬਾਬੇ ਦੀ ਬਾਬੇ ਮਾਈ ਦੀ ਚੌਂਕੀ ਭਰਾਉਣ ਆਉਂਦੇ ਨੇ।
ਹੂੰ।
ਹੋਰ
ਧੰਨਵਾਦ ਬਾਈ ਬਹੁਤ ਬਹੁਤ। ਤੇ ਆਪਦਾ ਬਾਈ ਨਾਂ ਤੇ ਨੰਬਰ ਜ਼ਰੂਰ ਦੱਸ ਦਿਓ।
ਮੇਰਾ ਨਾਮ ਹੈਗਾ ਸਿੰਦਾ ਖਾਨ, ਪਿੰਡ ਗਰਬਸਪੁਰਾ, ਗੰਡਾ ਸਿੰਘ ਵਾਲਾ।
ਹੂੰ।
ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਤਰਵੰਜਾ ਚੁਤਾਲੀ ਇੱਕ ਤਿਹੱਤਰ।
ਨੰਬਰ? ਬਾਈ ਤੂੰ ਵੀ ਦੱਸ ਦੇ ਆਪਦਾ ਮੋਬਾਈਲ ਨੰਬਰ।
ਨੰਬਰ ਮੋਬਾਈਲ ਚੋਂ ਕੱਢਣਾ।
ਵੇਲਾ ਗਾਣੇ ਬੜੇ ਜ਼ਿਆਦਾ, ਨੰਬਰ ਨਹੀਂ ਆਏ।
ਬੜੇ ਜ਼ਿਆਦਾ, ਸਹੀ ਗੱਲ ਹੈ।
ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂ ਕੋਈ ਬਾਅਦ ਚ ਦੇ ਦਿਓ।
ਨੱਬੇ ਪੰਜ ਉਣੱਤਰ ਵੀਰੇ, ਜ਼ੀਰੋ ਤਿਰਾਸੀ ਪੈਂਤੀ।
ਜ਼ੀਰੋ ਤਿਰਾਸੀ।
ਠੀਕ ਆ ਬਾਈ, ਧੰਨਵਾਦ ਬਾਈ ਸਾਰਿਆਂ ਦਾ ਜੀ।
ਵੀਰੇ ਬਹੁਤ ਬਾਈਆਂ ਦਾ ਲਿੰਕ ਨੰਬਰ ਲੈ ਲਿਓ।
ਇੱਕ।